ਨਹੀਂ ਨਹੀਂ,
ਉਹ ਚਾਹ ਦੇਖ।
ਏ ਜਾ ਮੈਂ ਇੱਜ਼ਤ।
ਨਾ ਨਾ, ਚਾਹ ਤਾਂ ਬਣੀ ਜਾਂਦੀ ਆ। ਨਾ ਹੁਣ ਤੂੰ ਮੈਨੂੰ ਤੂੰ ਮੈਨੂੰ ਐਂ ਦੱਸ ਵੀ ਇਹਦੇ ਇਹਦੇ ਵਿਆਹ 'ਚ ਤੂੰ ਕੀ ਸਹਿਯੋਗ ਪਾਏਗਾ?
ਹਾਂ,
ਅਸੀਂ ਤਾਂ ਸਾਰਿਆਂ ਨੇ ਕਰ ਰੱਖਿਆ ਹੈਗਾ ਵੀ ਜਿੱਦਣ ਨੂੰ ਕੁੜੀ ਜੁੜ ਗਈ।
ਸਾਰਿਆਂ ਉਹਦੇ ਭਾਨੇ ਬੜੇ ਐ ਪੰਦਰਾਂ ਪਾਉਣਾ ਆਪਾਂ, ਠੀਕ ਆ?
ਪੰਦਰਾਂ ਕਿਹਦੇ ਕਿਹਦੇ ਵਿੱਚ?
ਹੱਥ ਹੈ ਪੰਦਰਾਂ ਵਾ ਪੰਦਰਾਂ ਦਵਾਂ ਐ ਤੱਕ ਭਾਨੇ ਭਰੇ ਐ ਤੱਤੇ
ਤੇਰੇ ਚ? ਤੇਰਾ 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 ਵਿਆਹ ਵਿਆਹ ਕਿੱਦੇ ਆ?
ਲਾਤਾਂ ਤੋਂ ਲਿਆਉਂ ਧੱਦਰੇ ਵਾਲੀ, ਧੱਦਰੇ ਵਾਲੀ
ਧੱਦਰੇ ਵਾਲੀ? ਨਾ ਉੱਥੇ ਕੀ ਸਾਕ ਕਰਾਦਾ ਕਿਸੇ ਨੇ ਰਾਤਾਂ ਚ?
ਹੈਗੀ ਆ ਲਾਤਾਂ ਤੇ ਮਾਥੀ ਆ ਦਾਲ ਦੀ
ਮਾਥੀ ਹਜ਼ਾਰ ਦੀ। ਅੱਛਾ, ਉਹ ਵਿਚੋਲਣ ਬਣ ਜੂ।
ਨਾ ਦੂਪੀ ਵਾਲੀ ਹੈਗੀ ਆ।
ਭਾਬੀ ਹੈ।
ਆਦੇ ਮੇਰੀ ਭੂਆ ਦਾ ਮੁੰਡਾ ਯੂਪੀ 'ਚ, ਫਿਰ ਯੂਪੀ ਚ ਲਿਆ ਦਾਂਗੇ ਇੱਕ, ਉਹ ਤਾਂ ਸਾੜੀ ਵਾਲੀ ਹੋਊ।
ਰੂਪੀ ਤੋਂ ਲਿਆਵਾਂਗੇ ਨਾਲੇ ਡਾਂਡੀਆਂ ਖੇਡਿਆ ਕਰਾਂਗੇ ਨਾ ਦੇਖੀ ਰਹੇ
ਹਾਂ, ਸਹੀ ਹੈ।
ਨਾਲੇ ਨਾਲੇ ਕਾ ਚੌਲ ਕੱਟ, ਨਾਲੇ ਚੌਲ, ਨਾਲੇ ਕਾ ਚੌਲ ਇਕੱਠੇ
ਤਦਰੀ ਪਾ ਕੇ ਉਹ ਐ ਕਰੇ
ਭਾਬੀ ਦਾ ਬੋਲੀ ਨਾ ਵਿੱਚ ਪਈ।
ਕਰਕੇ ਲਿਆ ਕਰੂ।
ਤਾਉ ਇਕੱਠੇ ਕਰਤੇ
ਤਾਤਲੇ ਤਾਲਿਆ ਨਹੀਂ।
ਰੋਕਦਾ
ਤਈ ਤੌਲ ਪਾ ਬਣਾ ਤੇ ਫੇਰ ਥਾਂ ਤਰ੍ਹਾਂ ਹੀ ਨਾ ਤਦਰੀ ਐ ਐ ਐ
ਨਾ ਤੋਤਲੇ ਤਾ ਦੇ ਦੇ।
ਮੱਛੀ ਮੱਛੀ
ਮੱਥੀ ਥਾਣੀ
ਨਾ ਫਿਰ ਉਦੋਂ ਤਾਂ ਉਹ ਤਾਂ ਖਾਊਗੀ, ਫਿਰ ਜਾਬਾ ਭੱਜੀ ਤੁਹਾਡਾ, ਉਹ ਤਾਂ ਨਹਿਰ ਤੇ ਜਾਇਆ ਕਰੂ ਆਪਣੀ ਇਹਦੇ ਮੱਛੀ ਫੜਨ।
ਵਿੱਚ ਰਹਿਣਾ।
ਟੋਬੇ ਤੇ
ਫਿਰ ਇੱਕ ਉਹਦੇ ਨੂੰ ਤੇਰੇ ਕਰਾਂਗੇ ਤੇ ਜਿਹੜੀ ਆਪਦੀ ਆਪ ਆਉਂਦੀ ਉਹ ਤੁਹਾਨੂੰ ਵੀ ਆਉਂਦੀ, ਉਹਦੇ ਨੂੰ ਤੇਰੇ ਕਰਾਂਗੇ ਬਾਹਮਣਾ ਨੂੰ ਉੱਥੇ
ਫਿਰ ਕੀ? ਅੱਛਾ, ਜਿਹੜੀ ਜਿਹੜੀ ਆਉਂਦੀ ਆ ਵੀ ਉਹ ਖਾ ਲਿਆ ਕਰੋ।
ਆਪਦੀ ਆਪ ਆਉਂਦੀ ਤੇ ਉਹ ਤਾਂ ਆਉਂਦੇ
ਨਾ ਇਹ ਇਹ ਤੇਰੀ ਇੱਛਾ ਆ ਵੀ ਵਿਆਹ ਜਾਂ ਯੂਪੀ ਜਾਂ ਰਾਜਸਥਾਨ?
ਜਾ ਰਾਤ ਆ ਲਿਆਉਣੀ ਅਸੀਂ ਘੱਗਰੀ ਵਾਲੀ।
ਰਾ ਰਾਜਸਥਾਨ ਚ ਕੀ ਕਲਾ ਹੈ?
ਹੂੰ
ਥੋਣੀ ਵਾਲੀ ਆ।
ਪੱਦਦੀ ਨਹੀਂ।
ਥੋਨੀਆਂ ਵਾਲੀਆਂ ਧੱਦਰੀ ਪਾਉਂਦੀਆਂ, ਤੰਮ ਵਾਲਾ ਤਦੀਆਂ ਉਹ।
ਕੰਮ ਵਾਲਾ ਕਰਦੀ।
ਹਾਂ,
ਦੂਰੀ ਵਾਲਾ ਨਹੀਂ।
ਕੀ ਆ ਉਹ?
ਥੋਨੀਆਂ ਵਾਲੀਆਂ ਉਹ।
ਥੋਣੀਆਂ ਸੋਹਣੀਆਂ ਵੱਧ ਆ ਵੀ।
ਹਾਂ, ਦਵਾਂ ਧੱਦਰੀਆਂ ਪਾਉਂਦੀਆਂ, ਠੀਕ ਆ, ਨਾਲੇ ਐ ਤਾਤੇ ਰੱਖਦੀਆਂ
ਅੱਛਾ ਅੱਛਾ, ਘੁੰਡ ਕੱਢ ਕੇ ਰੱਖਦੀਆਂ।
ਆਏ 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 ਆ ਇਹਦੇ ਨਾਲ ਖੇਡ ਕੇ
ਜਿਹਦਾ ਜਿਸਾਂ ਦੀ ਨਹੀਂ ਉਹ ਧੁੰਦ
ਉਹਨੂੰ ਘੁੰਡ ਕਹਿੰਦੇ ਆ, ਕੀ ਕਹਿੰਦੇ ਆ?
ਨਾ।
ਕੀ ਕੀ ਕੱਢਦੀ ਹੁੰਦੀ ਆ ਰਾਜਸਥਾਨ ਤੋਂ?
ਧੁੰਦ।
ਕੀ ਧੁੰਦ?
ਹੂੰ ਧੁੰਦ
ਕੁੰਦ
ਧੁੰਦ ਧੁੰਦ ਕਿਵੇਂ ਕੱਢੂ?
ਐ ਤੱਤੇ ਐ ਤੱਤੇ ਐ
ਕੁੰਦ।
ਅੱਛਾ, ਘੁੰਡ।
ਐ ਐ
ਅੱਛਾ, ਵੀ ਤੈਨੂੰ ਵੀ ਕਿਸੇ ਨੂੰ ਦਿਖਾਉਣੀ ਨਹੀਂ ਤੂੰ।
ਦਮਾ ਤੂੰ ਤਾਂ ਥੋੜਾ ਹੀ ਪਤਾ ਨਜ਼ਰ ਲਾ ਦੂੰ।
ਇਹ ਤਾਂ ਹੀ ਮੇਰਾ ਸਾਲਾ ਕਹਿੰਦਾ ਘੱਗਰੀ ਵਾਲੀ ਲੈਣੀ ਆ ਓਏ।
ਥੋਨੀ ਵਾਲੀ ਹੁੰਦੀ ਆ ਨਾਲ, ਥੋਨੀ ਵਾਲੀ ਹੁੰਦੀ ਆ, ਤੰਮ ਵਾਲਾ ਤਾਦੀਆਂ ਥੋਦੇ ਦਿਨਾਂ ਥੋਦੀਆਂ ਬੁੱਧੀਆਂ ਤਾਦੀਆਂ ਨਾ ਤਾਂ ਉਹ ਤੱਲੀ ਤਰਦਾ ਤਰੂ।
ਕੰਮ ਵਾਲਾ ਕਰਦੀਆਂ।
ਅੱਛਾ ਜੀ।
ਹਾਂ, ਮੱਧਾ ਨਮਾਇਆ ਤਰੂ, ਤੱਥ ਵੱਧਿਆ ਤਰੂ, ਸਾਰਾ ਤੰਮ ਤਰਿਆ ਤਰੂ ਹੈ।
ਅੱਛਾ, ਸਾਰਾ ਕੰਮ ਵੀ ਉਹ ਤੋਂ ਕਰਿਆ ਕਰੇਗਾ ਤੇ ਤੂੰ ਫਿਰ ਕੀ ਕਰਿਆ ਕਰੇਗਾ?
ਮੈਂ ਬੈਠਾ ਕਿਉਂ
ਮੈਂ ਉਹਦੇ ਹੁਣ ਧਾਤੀ ਦਾ ਕਿਉਂ ਬੈਠਾ, ਧਾਤੀ ਜਾ ਕੇ ਨੂੰ ਕਿ ਨਹੀਂ ਬੈਠਾ, ਬਸ ਐਂ ਦੇਖੀ ਜਾ ਕਿ ਐ ਦੇਖਦਾ ਤੈਨੂੰ ਕੋਈ
ਹੈ? ਅੱਛਾ, ਝਾਕੀ ਜਾ ਕਰੇਗਾ, ਦੇਖਦੇ ਨਹੀਂ ਵੀ ਮੈਂ ਤੇ ਅੱਛਾ, ਵੀ ਤੂੰ ਸਾਡੇ ਤੇ ਨਿਗਾਹ ਰੱਖਿਆ ਕਰੇਗਾ ਇੱਥੇ।
ਦਵਾ
ਫਿਰ ਮੈਂ ਤਾਂ ਤਾਹਾਂ ਦੇ ਕੋਠੇ ਤੇ ਚੜਿਆ ਕਰੂੰਗਾ ਤੇ ਫਿਰ ਰੁਕਿਆ ਕਿਵੇਂ?
ਨਾ ਅਲਾਹ ਲੱਥਾ ਤਰੂ ਐ ਤੱਤੇ
ਗੋਲੀ ਮਾਰਿਆ ਕਰੇਗਾ ਜਿਹੜਾ ਚੱਕ ਉਧਰ ਗੋਲੀ ਥਾਂ ਦੇਣੀ।
ਸਿੱਧਾ ਥਾ
ਠੀਕ ਹੈ, ਪੜਾਕਾ ਪਾ ਦਿਆ ਕਰੇਗਾ।
ਤਾਤਾ ਪਾ ਦਿਆ ਕਰੂੰ ਵੀ ਤੇ ਦਮਾ ਪਾ ਦਿਆ
ਤੇ ਜੇ ਉਹ ਡਰਦੀ ਭੱਜ ਗਈ ਤੇਰੇ ਕੋਲੋਂ ਫਿਰ?
ਐ ਨੇ ਭੱਜ ਤੂੰ ਤਾਂਹੀਓ ਤਾਂ ਦੂਰ ਦੀ ਲਿਆਉਣੀ ਆ, ਜੇ ਦੀ ਲਿਆਉਣੀ ਨਹੀਂ
ਮਿੱਠੀ ਹੈ। ਮਿੱਠੀ ਹੈ।
ਅੱਛਾ, ਵੀ ਦੂਰ ਦੀ ਲਿਆਓ ਵੀ ਜਿਹੜੀ ਭੱਜੀ ਵੀ ਜਾ ਨਹੀਂ ਪੇ ਸਕੇ।
ਹੋਰ ਜਿਹੜੀ ਦਾਵੇ ਵੀ ਨਾ ਦਮਾ ਨਾ ਦਾਵੇ ਜਿਹੜੀ
ਤੇ ਕਾਲੇ ਦਾ ਵੀ ਫਿਰ ਨਾਲ ਹੀ ਵਿਚੋਲਾ ਬਣ ਜੀ ਇਹਦਾ।
ਤੇਰੇ ਦਾ ਇਹਦਾ ਆਹ ਦੇਖ ਲੈ ਦਾ ਤੱਲਾ ਲਿਓ
ਨਾ ਕਾਲੇ ਦਾ ਵੀ ਵਿਚੋਲਾ ਬਣ ਜਾ। ਕਿਉਂ ਇਹਦਾ ਵਿਚੋਲਾ ਕਿਉਂ ਨਹੀਂ ਬਣਦਾ? ਇਕੱਲੇ ਹੀ ਲਿਆਵੇਂਗਾ? ਇਹੋ ਜਿਹੀ ਵੀ ਆਪਣੇ ਪਿੰਡ ਚ ਆਉਣੀ ਨਹੀਂ ਚਾਹੀਦੀ ਉਦੋਂ ਬਾਅਦ।
ਦਮਾ ਅਠਾਰਾਂ ਨੂੰ ਅੱਧ, ਅਠਾਰਾਂ ਨੂੰ ਬੱਥਰੀ।
ਹਾਂ, ਬੱਥਰੀ ਤੇ ਸੋਹਣੀ
ਹਾਂ, ਉਹ ਲਿਆਉਣੀ ਆ ਥੋਣੀ ਵੀ ਅਠਾਰਾਂ ਉੱਥੇ ਰਹੀ ਦਮਾ ਦਮਾ
ਚਰੀ ਹੋਊ ਜਮਾ ਕੋਕਾ ਲਿਆਵੇਂਗਾ।
ਦੁੱਧਰ ਗਈ
ਤੂੰ ਦੇਖਤੇ ਦੁੱਧ ਧਰਦੀ ਨਹੀਂ ਆਇਆ ਹੱਥ ਲਾਏ ਤਾਂ ਦੰਦੀ ਬੈਗ
ਨਾ ਤੂੰ ਮਾਸੀ ਨੂੰ ਕਹਤਾ ਵੀ ਵਿਚੋ ਕੋਈ ਕੁੜੀ ਭਾਲ ਲੈ ਇੱਧਰੋਂ ਘੱਗਰੀ ਵਾਲੀ।
ਤੈ ਤਾਂ ਤੈ ਤਾਂ ਦਾਊਗੀ ਸਤਾਰਾਂ ਤੇ ਦੇ
ਉਹ ਕੀ ਕਹਿੰਦੀ?
ਮੁੱਲ
ਸਤਾਰਾਂ ਤਰੀਕ ਨੂੰ ਜਾਊ।
ਦਮਾ ਦਮਾ
ਮੁੱਲ ਦੀ ਲਿਆਵਾਂਗੇ ਨਾਲ
ਅੱਛਾ,
ਉਹ ਨਹੀਂ ਯਾਰ, ਮੁੱਲ ਦੀ ਲਿਆਉਣੀ ਆ ਤੀ
ਇਹ ਤਾਂ ਵਿਆਹ ਕੇ ਲਿਆਉਣੀ ਹੈ।
ਰੂਡੀ ਲਿਆਉਣੀ ਆ। ਤਿੰਨ ਤਿੰਨ ਦਿਨ ਦੰਨ ਲਾਤੇ
ਜਾਨ
ਜਿਹੜੀ ਟਾਟੀ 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 ਦੇ।
ਉਧਰ,
ਜਾਨ ਕਾਹਦੇ ਤੇ ਕਾਂਠਾ ਲਾਉਂਦੀ ਉਹ।
ਤਿੰਨ ਦਿਨ ਤਿੰਨ ਦਿਨਾਂ ਤਾਂ ਉਧਰ ਬਰਾਤ ਥਾਂ ਤੀਕਾ।
ਛੇਰਿਆਂ ਨਾਲ ਛੇਰਿਆਂ ਨਾਲ ਵਿਆਹ ਤੇ ਲਿਆਵਾਂ।